ਕੁਲਵੰਤ ਕੌਰ ਬੇਟਾ।
ਕੀ ਹੋਇਆ ਸੀ ਉੱਥੇ?
ਉੱਥੇ ਏਸੀ ਗੈਸ ਫਟ ਗਈ ਉਹਨਾਂ 'ਚ, ਏਸੀ ਸੀਗਾ, ਅੱਗ ਲੱਗ ਗਈ ਉੱਥੇ, ਬੜੀ ਜ਼ੋਰ ਨਾਲ ਧਮਾਕਾ ਹੋਇਆ। ਹਾਂ, ਸੰਗਤ ਸਾਰੀ ਹੇਠ ਉੱਪਰ ਥੱਲੇ ਆ ਗਈ ਸੰਗਤ ਸਾਰੀ। ਧਮਾਕਾ ਬਹੁਤ ਹੋਇਆ।
ਕਿੰਨੇ ਕੁ ਬੰਦੇ ਫੱਟੜ ਹੋਏ, ਪਤਾ ਲੱਗਿਆ ਜੀ?
ਬਹੁਤ ਜੀ, ਬਹੁਤ।
ਕੀ ਗੱਲਬਾਤ ਹੋ ਗਈ ਸੀ?
ਹਾਂਜੀ, ਅਸੀਂ ਪਿੰਡ ਖੈਰਾਬਾਦ ਦੇ ਰਹਿਣ ਵਾਲੇ ਹਾਂ। ਅਸੀਂ ਮੱਥਾ ਟੇਕਣ ਆਏ ਸੀ ਤੇ AC blast ਹੋ ਗਿਆ ਸੀ ਜੀ।
ਮਤਲਬ ਬਚਾਅ ਹੋ ਗਿਆ?
ਹਾਂਜੀ, ਬਚਾਅ ਹੋ ਗਿਆ। ਇੱਕ ਬੀਬੀ ਤੇ ਜਿਹੜੀ ਬਜ਼ੁਰਗ ਸੀ, ਉਹਨਾਂ ਨੂੰ ਵੀ ਇਸ ਤਰ੍ਹਾਂ ਲੈ ਗਏ ਲਵੇਟ ਕੇ ਕੰਬਲ 'ਚ। ਕੁਛ ਬੀਬੀਆਂ ਬੇਹੋਸ਼ ਹੋ ਗਈਆਂ।
ਤੁਹਾਨੂੰ ਕੀ ਹੋਇਆ ਸੀ?
ਹਾਂਜੀ, ਗੈਸ ਚੜ੍ਹ ਗਿਆ ਇੱਕਦਮ ਹੀ। ਕੁਛ ਦਬੀਆਂ ਗਈਆਂ, ਉਹ ਵੀ ਥੱਲੇ ਆ ਗਏ, ਪਰ ਖਿੱਚ ਖਿੱਚ ਕੇ ਕੱਢੀ ਗਈ ਸੰਗਤ ਨੇ ਵੀ ਬੜਾ ਬਚਾਅ ਕਰਾਇਆ ਹੈ।
ਜਿਹੜਾ ਘਟਨਾਕ੍ਰਮ ਹੋਇਆ, ਕਿਸ ਤਰ੍ਹਾਂ ਦੇ ਤੁਸੀਂ ਵੀ ਉਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਸੀਗੇ ਤੇ ਜਿਹੜੇ ਇਸ ਵਕਤ ਇੰਜਰਡ ਨੇ, ਉਹਨਾਂ ਦਾ ਹਾਲ ਚਾਲ?
ਅੱਜ ਸੱਚਖੰਡ ਵਾਸੀ ਬਾਬਾ ਖੁਸ਼ਹਾਲ ਸਿੰਘ ਜੀ ਦੀ antim ardas ਸੀ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਾ ਕਹਿ ਸਕਦੇ ਹਾਂ ਆਪਾਂ ਹੜ੍ਹ ਆਇਆ ਹੋਇਆ ਸੀ ਉੱਥੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਮੈਂ ਵੀ ਸੁਬਾਹ 10 ਵਜੇ ਤੋਂ ਗੁਰੂ ਘਰ ਦੇ ਵਿੱਚ ਮੌਜੂਦ ਸੀਗਾ, ਜਿੱਥੇ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਨੂੰ ਅੱਜ ਇਸ ਸਥਾਨ ਦੀ ਸੇਵਾ ਵੀ ਸੌਂਪੀ ਜਾਣੀ ਸੀ। ਇਸ ਸਮਾਗਮ ਦੇ ਵਿੱਚ ਇੱਕ ਏਸੀ ਦੇ ਵਿੱਚ ਬਲਾਸਟ ਹੋਣ ਕਰਕੇ ਇੱਕਦਮ ਵੱਡਾ ਧਮਾਕਾ ਹੋਇਆ। ਉਸ ਵਕਤ ਸੰਗਤ ਦੇ ਨਾਲ ਮੈਂ ਵੀ ਉੱਥੇ ਮੌਜੂਦ ਸੀਗਾ। ਕਾਫੀ ਵੱਡਾ ਉਹ ਧਮਾਕਾ ਸੀ, ਜਿਸ ਦੇ ਵਿੱਚ ਇਸ 11 ਜਿਹੜੇ ਕੁੱਲ ਜ਼ਖਮੀ ਹੋਏ ਆ, ਜਿਨ੍ਹਾਂ ਵਿੱਚੋਂ ਇੱਕ ਲੇਡੀਜ਼ ਹੈ, ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਲੇਡੀਜ਼ ਹੋਰ ਕ੍ਰਿਟੀਕਲ ਨੇ, ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ। ਬਾਕੀ ਸਾਰੇ ਜਿਹੜੇ 9 ਇੰਜਰਡ ਆ, ਬਿਲਕੁਲ ਤੰਦਰੁਸਤ ਨੇ। ਸਭ ਦਾ ਹਾਲ ਜਾਣਿਆ। ਪਰਮਾਰ ਹਸਪੀਟਲ ਦੇ ਵਿੱਚ ਸਭ ਦਾ ਵਧੀਆ ਤਰੀਕੇ ਨਾਲ ਇਲਾਜ ਚੱਲ ਰਿਹਾ। ਸਾਰੇ ਜਿਹੜੇ ਆਊਟ ਆਫ ਡੇਂਜਰ ਨੇ। ਸਭ ਦਾ ਹਾਲ ਜਾਣਿਆ ਅਤੇ ਹਰ ਸੰਭਵ ਜਿਹੜੀ ਮਦਦ ਪ੍ਰਸ਼ਾਸਨ ਵੱਲੋਂ, ਬਾਬਾ ਜੀ ਵੱਲੋਂ, ਜਿਹੜੇ ਬਾਬਾ ਜੀ ਦੇ ਸੇਵਾਦਾਰ ਸਾਰੇ ਇੱਥੇ ਆਪ ਮੌਜੂਦ ਨੇ, ਪ੍ਰਸ਼ਾਸਨ ਸਾਰਾ ਇੱਥੇ ਮੌਜੂਦ ਹੈ ਅਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਜਿਨ੍ਹਾਂ ਨੂੰ ਰੈਫਰ ਕੀਤਾ ਗਿਆ ਇੱਕ ਹੋਰ ਲੇਡੀਜ਼ ਨੂੰ ਪੀਜੀਆਈ, ਉਹਨਾਂ ਨੂੰ ਲਗਭਗ 80% ਬਰਨ ਇੰਜਰੀਜ਼ ਹੈ। ਗੁਰੂ ਸਾਹਿਬ ਸਹਾਈ ਹੋਣਗੇ ਅਤੇ ਉਹ ਵੀ ਜਲਦ ਤੰਦਰੁਸਤ ਹੋਣਗੇ।
ਮੰਤਰੀ ਸਾਹਿਬ, ਕੋਈ ਮਾਲੀ ਮਦਦ ਦੇ?
ਉਹ ਆਪਾਂ ਕਰਾਂਗੇ, ਹਜੇ it's too early. ਇਸ ਵਕਤ ਤਾਂ ਸਾਡਾ ਕੰਮ ਹੈ ਜੀ ਕਿ ਜਿਹੜੇ ਜ਼ਖਮੀ ਆ, ਉਹ ਜਲਦ ਤੋਂ ਜਲਦ ਠੀਕ ਹੋਣ। ਦੋ ਪੇਸ਼ੈਂਟ ਆਈਸੀਯੂ 'ਚ ਨੇ, ਪਰ ਤੰਦਰੁਸਤ ਨੇ, ਉਹਨਾਂ ਦੇ ਵਾਈਟਲਸ ਐਨ ਓਕੇ ਹੈ। ਉਹਨਾਂ ਨੂੰ 2-4 ਘੰਟੇ 'ਚ ਆਬਜ਼ਰਵੇਸ਼ਨ ਤੋਂ ਬਾਅਦ ਰੱਖ ਕੇ ਜਿਹੜਾ ਨਾਰਮਲ ਵਾਰਡ 'ਚ ਕਰ ਦਿੱਤਾ ਜਾਊਗਾ ਅਤੇ ਪੀਜੀਆਈ ਵਾਲੇ ਦੇ ਉੱਤੇ ਵੀ ਅਸੀਂ ਜਿਹੜੇ ਨਜ਼ਰ ਰੱਖ ਰਹੇ ਹਾਂ।
ਕੀ ਮਾਮਲਾ ਸਾਰਾ?
ਐਕਚੁਅਲੀ ਅੱਜ ਆਫਟਰਨੂਨ ਦੇ ਵਿੱਚ ਕੋਈ gurudwara sahib ਦੇ ਵਿੱਚ ਜੋ ਫਾਇਰ ਬ੍ਰੇਕ ਦੀ ਇੰਸੀਡੈਂਟ ਹੋਈ ਹੈ, ਉਹਦੇ ਰਿਗਾਰਡਿੰਗ ਸਾਡੇ ਕੋਲ ਅਰਾਊਂਡ ਟੋਟਲ 12 ਪੇਸ਼ੈਂਟਸ ਆਏ ਸੀਗੇ। ਟੋਟਲ 12 ਪੇਸ਼ੈਂਟ ਸਾਡੇ ਕੋਲ ਆਏ ਸੀਗੇ, ਜਿਹੜੇ ਮੋਸਟਲੀ ਬਰਨ ਵਾਲੇ ਪੇਸ਼ੈਂਟ ਸੀਗੇ।
ਇਹਨਾਂ ਦੇ ਵਿੱਚੋਂ ਇੱਕ ਪੇਸ਼ੈਂਟ ਜੋ ਕਸ਼ਮੀਰ ਕੌਰ ਹੈ, ਵਾਈਫ ਆਫ ਸ਼ਮਸ਼ੇਰ ਸਿੰਘ, ਹਰਗੋਬਿੰਦ ਨਗਰ ਨੂੰ ਬਿਲੋਂਗ ਕਰਦੇ ਆ। ਇਹ ਐਕਚੁਅਲੀ 100% ਬਰਨ ਦੇ ਨਾਲ ਆਏ ਸੀ। ਇਹਨਾਂ ਦੇ second degree, third degree, almost 90 plus, 90% plus burn ਸੀਗੇ। ਇਹ ਪੇਸ਼ੈਂਟ ਬੜੀ ਸੀਰੀਅਸ ਕੰਡੀਸ਼ਨ ਦੇ ਵਿੱਚ ਆਇਆ ਸੀਗਾ। ਬੀਪੀ, ਪਲਸ ਇਹਨਾਂ ਦੇ ਬੀਪੀ ਰਿਕਾਰਡੇਬਲ ਨਹੀਂ ਸੀਗਾ। ਸੋ ਅਨਫੋਰਚੂਨੇਟਲੀ ਅਸੀਂ ਸਾਰੀ ਐਫਰਟਸ ਇਹਨਾਂ ਦਾ ਰਿਸਸਸੀਟੇਸ਼ਨ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਬਚਾ ਨਹੀਂ ਸਕੇ ਹਾਂ ਐਂਡ ਇਹ ਪੇਸ਼ੈਂਟ ਇੱਥੇ ਐਕਸਪਾਇਰ ਹੋ ਗਿਆ ਅਤੇ ਅਸੀਂ ਇਸ ਪੇਸ਼ੈਂਟ ਨੂੰ ਡਿਕਲੇਅਰ ਕਰ ਦਿੱਤਾ ਹੈ। ਇੱਕ ਹੋਰ ਪੇਸ਼ੈਂਟ ਸੀਗਾ ਬਲਜੀਤ ਕੌਰ, 60 ਈਅਰ ਫੀਮੇਲ ਹੈਗੇ ਆ। ਇਹ ਹੈਗੇ ਵਾਈਫ ਆਫ ਨਰਿੰਦਰ ਸਿੰਘ, ਬਲਟਾਨ ropar ਤੋਂ, ਪਿੰਡ ਤੋਂ ਭਲਿਆਣ ropar ਤੋਂ ਹੈਗੇ ਆ। ਇਹ ਪੇਸ਼ੈਂਟ ਦੇ ਵੀ ਕਾਫੀ ਬਰਨ ਸੀਗੇ, second degree, third degree, more than 56, more than 60% burn ਸੀਗੇ। ਇਹ ਪੇਸ਼ੈਂਟ ਨੂੰ ਕੰਪਲੀਟ ਰਿਸਸਸੀਟੇਸ਼ਨ ਕਰਨ ਤੋਂ ਬਾਅਦ ਜੋ ਵੀ ਇਹਨਾਂ ਦੀ ਜੋ ਐਮਰਜੈਂਸੀ ਟਰੀਟਮੈਂਟ ਸੀਗੀ, ਜੋ ਆਈਵੀ ਫਲੂਇਡ ਵਗੈਰਾ, ਐਂਟੀਬਾਇਓਟਿਕਸ ਵਗੈਰਾ ਲਗਾ ਕੇ, ਡਰੈਸਿੰਗ ਕਰਕੇ ਅਸੀਂ ਇਹਨਾਂ ਨੂੰ further higher centre, PGI burn centre refer ਕਰ ਦਿੱਤਾ ਹੈ। ਇਸ ਤੋਂ ਇਲਾਵਾ ਜਿਹੜੇ ਬਾਕੀ 10 ਪੇਸ਼ੈਂਟਸ ਹੈਗੇ ਆ, ਉਹਨਾਂ ਦੇ ਵਿੱਚ ਮਾਈਨਰ ਬਰਨਸ ਨੇ, ਕੋਈ ਇਸ ਤਰ੍ਹਾਂ ਦਾ ਮੇਜਰ ਬਰਨ ਨਹੀਂ ਹੈ ਔਰ ਆਲਮੋਸਟ ਸਾਰੇ ਪੇਸ਼ੈਂਟ ਸਟੇਬਲ ਨੇ। ਇਹਨਾਂ 'ਚੋਂ ਇੱਕ ਪੇਸ਼ੈਂਟ ਹੈਗੇ ਆ ਪਰਮਜੀਤ ਕੌਰ, ਜਿਨ੍ਹਾਂ ਨੂੰ ਆਈਸੀਯੂ ਦੇ ਵਿੱਚ ਰੱਖਿਆ ਗਿਆ ਕਿਉਂਕਿ ਉਹ ਥੋੜ੍ਹਾ ਸਫੋਕੇਸ਼ਨ ਕਰਕੇ, ਸਟੈਂਪੀਡ ਹੋਣ ਕਰਕੇ ਉਹਨਾਂ ਦਾ ਥੋੜ੍ਹਾ ਜਿਹਾ ਮਤਲਬ ਬਰੀਥਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਸੀ। ਉਹਨਾਂ ਨੂੰ ਅਸੀਂ ਆਈਸੀਯੂ ਦੇ ਵਿੱਚ ਰੱਖਿਆ ਔਰ ਬਾਕੀ ਸਾਰੇ ਪੇਸ਼ੈਂਟ ਸਟੇਬਲ ਨੇ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜਨਰਲ ਵਾਰਡ ਦੇ ਵਿੱਚ ਰੱਖਿਆ। ਤਾਂ ਮੋਸਟ ਲਾਈਕਲੀ ਇਹਨਾਂ ਨੂੰ ਇੱਕ ਦਿਨ ਦੀ ਆਬਜ਼ਰਵੇਸ਼ਨ ਤੋਂ ਬਾਅਦ ਅਸੀਂ ਡਿਸਚਾਰਜ ਕਰ ਦਾਂਗੇ।